ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਿੰਨ ਤਿੰਨ ਪਾਲਕ ਕੱਟੀਆਂ ਤੇ ਇੱਕ ਟੌਪ ਕੁਆਲਿਟੀ ਦੀ ਹੀਫਰ ਚੰਗੇ ਸੀਮਨ ਦੀ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
ਸੱਤ ਸੌ ਸਤਾਨਵੇਂ ਅਠੱਤੀ ਚਾਰ ਬਿਆਸੀ ਵੀਰੇ।
ਸੱਤ ਸੌ ਸਤਾਨਵੇਂ ਅਠੱਤੀ ਚਾਰ ਬਿਆਸੀ ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਪਹਿਲੇ ਨੰਬਰ ਤੇ ਮੀਣੀ ਕੱਟੀ ਸਿੰਗ ਹਲ ਦੇਣੀ ਦੇਖਦੇ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀਰੇ ਗਿਆਰਾਂ ਮਹੀਨੇ ਦੀ ਆ।
ਗਿਆਰਾਂ ਮਹੀਨਿਆਂ ਦੀ ਕੱਟੀ ਹੈ, ਬਿਲਕੁਲ ਐਨ ਨੁਕਰੀ ਘੋੜੀ ਵਾਂਗੂ ਕੰਨ ਸਿੱਧੇ ਨੇ ਬਿਲਕੁਲ। ਦੇਖੋ, ਚਾਰ ਹੀ ਥਣ ਨੇ, ਕੋਈ ਫੋਟ ਸੰਗ ਨਹੀਂ, ਪਿੱਠ ਫੋੜੇ ਦੀ ਬਣਤਰ ਬਹੁਤ ਸ਼ਾਨਦਾਰ, ਖੁੱਲੇ ਅੰਗਾਂ ਦੀ ਕੱਟੀ ਹੈ। ਕਿੰਨੀ ਕੁ ਉਮਰ ਹੈ ਵੀਰੇ ਇਹਦੀ? ਗਿਆਰਾਂ ਕੁ ਮਹੀਨੇ ਦੀ ਉਮਰ ਹੈ ਹਨਾ?
ਗਿਆਰਾਂ ਮਹੀਨੇ ਦੀ ਵੀਰੇ।
ਤੋਰੇ ਪੱਖੋਂ ਆਪਾਂ ਦੋਸਤੋ ਤੁਹਾਨੂੰ ਚੈੱਕ ਕਰਵਾ ਦਈਏ, ਬਿਲਕੁਲ ਐਨ ਠੰਡੇ ਸੁਭਾਅ ਦੀ ਸੀਤ ਸੀਲ ਜਹਾਜ਼ ਵਰਗੀ ਕੱਟੀ ਆ। ਦੇਖੋ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈਗੀ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਬਿਲਕੁਲ ਐਨ ਬੇਦਾਗ ਕੱਟੀ, ਬਿਲਕੁਲ ਸਾਫ਼।
ਸਿੰਘ ਵੀਰੇ ਦੋਨੇ ਹਲਦੇ ਆ।
ਸਿੰਗ ਦੋਨੇ ਹਲਦੇ ਨੇਗੇ।
ਦੇਖ ਸਕਦੇ ਵੀਰੇ ਵਾਲੇ।
ਬਾਕੀ ਪਿੱਠ ਪੁੱਠ ਬਹੁਤ ਸ਼ਾਨਦਾਰ ਲੱਗੀ ਹੈ ਕੱਟੀ ਦੇ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਚੰਗੀ ਪੇਮੈਂਟ ਬਟਾਊਗੀ ਮੂਰੇ। ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਮੀਣੀਆਂ ਕੱਟੀਆਂ ਸਿੰਗ ਹਾਲ ਦੀਆਂ। ਜੇ ਕਿਸੇ ਵੀਰ ਦਾ ਸ਼ੌਂਕ ਆ ਵੀ ਮੀਨੀ ਕੱਟੀ ਸਿੰਗ ਹਾਲ ਵਾਲੀ ਲੈਣੀ ਆ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ। ਵੀਰੇ, ਰੇਟ ਕੀ ਹੋਊਗਾ ਵਾਜਬ ਇਹਦਾ?
ਇਹਦਾ ਵੀਰੇ ਬਾਈ ਦਾ ਰੇਟ ਸਤਾਈ ਹਜ਼ਾਰ ਦੀ ਦੇ ਦਾਂਗੇ ਵੀਰੇ।
ਵੀਰ ਵੀਰ ਕਹਿੰਦਾ ਵੀ ਵਾਜਬ ਰੇਟ ਸਤਾਈ ਹਜ਼ਾਰ ਦੀ ਪਹਿਲੇ ਨੰਬਰ ਵਾਲੀ ਕੱਟੀ ਦੇ ਦਿਆਂਗੇ। ਸਿੰਗ ਹਾਲ ਦੇ, ਚਾਰ ਥਣ, ਕੋਈ ਫੁੱਟ ਛਾਂਗ ਨਹੀਂ। ਵੀਰੇ, ਜਿਹੜੀ ਦੂਜੇ ਨੰਬਰ ਤੇ ਕੱਟੀ ਹੈਗੀ, ਇਹਦੀ ਕਿੰਨੀ ਕੁ ਉਮਰ ਹੈਗੀ?
ਇਹ ਵੀਰੇ ਦਸ ਮਹੀਨੇ ਦੀ ਆ।
ਇਹ ਕੱਟੀ ਵੀਰ ਕਹਿੰਦਾ ਦਸ ਕੁ ਮਹੀਨਿਆਂ ਦੀ ਹੈ। ਝੋਲੀ ਝਾਲੀ ਕੱਟੀ ਦੇ ਦੇ ਵੀ ਬਹੁਤ ਸਾਫ਼ ਆ। ਦੇਖੋ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆਗਾ ਗੈਪ ਤੇ। ਸਰੀਰਕ ਬਣਾਵਟ ਪੱਖੋਂ ਇਹ ਵੀ ਕੱਟੀ ਬਹੁਤ ਸੋਹਣੀ ਆ। ਰਿੰਗ ਸਿੰਗ ਦੇਖੋ, ਸਿੰਗ ਗੋਲ ਕਰਦੀ ਜਾਂਦੀ ਹੈ ਕੱਟੀ। ਵੀਰੇ, ਇਹਦੀ ਕਿੰਨੀ ਕਿੰਨੀ ਕੁ ਉਮਰ ਹੈਗੀ ਹੁਣ?
ਇਹ ਵੀਰੇ ਦਸ ਮਹੀਨੇ ਦੀ ਆ।
ਦਸ ਕੁ ਮਹੀਨਿਆਂ ਦੀ ਕੱਟੀ ਦੀ ਇਹਦੀ ਉਮਰ ਹੈਗੀ। ਵੀਰੇ, ਖੁੱਲ ਕੇ ਗੇੜਾ ਦਵਾ ਦੇ। ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਕਰਵਾ ਦਿਆ। ਦੇਖ ਸਕਦੇ ਹੋ ਦੋਸਤੋ, ਬਿਲਕੁਲ ਅੰਗਾ ਪੈਰਾਂ ਦੀ ਸਿੱਧੀ ਸਾਫ਼ ਬੇਦਾਗ ਕੱਟੀ, ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇਗੇ ਇਸ ਤਰ੍ਹਾਂ ਦੀਆਂ ਕੱਟੀਆਂ। ਕਿਸੇ ਦੀ ਪੂਛ ਟੁੱਟੀ ਹੁੰਦੀ ਹੈ, ਕਿਸੇ ਦਾ ਸਿੰਗ ਟੁੱਟਿਆ ਹੁੰਦਾ, ਕਿਸੇ ਦੀ ਢੂਹੀ ਲੇਦੀ ਹੁੰਦੀ ਹੈ, ਕਿਸੇ ਦੀਆਂ ਲੱਤਾਂ ਵਿੰਗੀਆਂ ਹੁੰਦੀਆਂ।
ਆਹ ਵੀਰੇ ਸਿੰਘ ਮੂੰਹ ਬਹੁਤ ਸੋਹਣਾ ਲੈ।
ਬਿਲਕੁਲ ਬਿਲ ਬਿਲਕੁਲ ਐਨ ਸਿੱਧੀ ਸਾਫ਼ ਸੁਥਰੀ ਪਾਲਕ ਕੱਟੀ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਇਸ ਤਰ੍ਹਾਂ ਦੀਆਂ ਕੱਟੀਆਂ। ਵੀਰੇ, ਇਹਦਾ ਕੀ ਰੇਟ ਆ ਵਾਜਬ ਆ?
ਇਹ ਵੀਰੇ ਪੱਚੀ ਦੀ ਦੇ ਦਾਂਗੇ।
ਇਹ ਪੱਚੀ ਹਜ਼ਾਰ ਦੀ ਦੇ ਦਾਂਗੇ। ਵੀਰ ਕਹਿੰਦਾ ਰੇਟ ਵੀਰ ਨੇ ਵਾਜਬ ਜੇ ਕੀਤੇ ਨੇਗੇ। ਤੇ ਵੀਰੇ, ਜਿਹੜੀ ਤੀਜੇ ਨੰਬਰ ਵਾਲੀ ਕੱਟੀ ਹੈਗੀ,
ਇਹ ਵੀਰੇ ਅੱਠ ਮਹੀਨੇ ਦੀ ਆ, ਨੌਵਾਂ ਮਹੀਨਾ ਲੱਗਿਆ ਵਾ ਇਹਨੂੰ।
ਅੱਠ ਮਹੀਨਿਆਂ ਦੀ ਕੱਟੀ ਦੀ ਇਹਦੀ ਉਮਰ ਆ। ਵੀਰ ਕਹਿੰਦਾ ਨੌਵਾਂ ਲੱਗਿਆ ਹੋਇਆ ਹੈਗਾ। ਥਣ ਇਹਦੇ ਵੀ ਚਾਰ ਹੀ ਨੇ, ਮਜ਼ਬੂਤ ਹੱਡੀ ਦੀ, ਬਰੀਕ ਚਮੜੀ ਆ ਦੇਖ ਸਕਦੇ ਹੋ ਦੋਸਤੋ, ਕਾਗਜ਼ ਵਰਗੀ ਚਮੜੀ ਹੈ ਕੱਟੀ ਦੀ। ਕਹਿਣ ਨੂੰ ਨਸਲਾਂ ਦਾ ਫਰਕ ਹੁੰਦਾ ਹੈਗਾ, ਤੁਹਾਨੂੰ ਆਪ ਨੂੰ ਹੀ ਪਤਾ ਜਿਹੜਾ ਵੀਰ ਮਾਲ ਪਸ਼ੂ ਰੱਖਦਾ ਹੈਗਾ। ਬਿਲਕੁਲ ਐਨ ਕਾਗਜ਼ ਵਰਗਾ ਪਿੰਡਾ ਹੈਗਾ ਕੱਟੀ ਦਾ। ਝੋਲੀ ਝਾਲੀ ਇਹਦੇ ਵੀ ਬਹੁਤ ਸ਼ਾਨਦਾਰ ਹੈ। ਵੀਰੇ, ਇਹਦਾ ਕੀ ਰੇਟ ਆ ਵਾਜਬ ਜਿਹਾ?
ਇਹਦਾ ਵੀਰੇ ਪੰਦਰਾਂ ਹਜ਼ਾਰ।
ਇਹ ਵੀਰ ਕਹਿੰਦਾ ਪੰਦਰਾਂ ਹਜ਼ਾਰ ਦੀ ਦੇ ਦਿਆਂਗੇ। ਵੀਰੇ ਬੰਨ ਦੇ ਪੈਰਾਂ ਪੂਰਾਂ ਦੀ ਇਹ ਵੀ ਕੱਟੀ ਮਜ਼ਬੂਤ ਆ, ਚੰਗਾ ਲੈਗ ਸਕੋਰ ਹੈਗਾ ਕੱਟੀ ਦਾ। ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਦੀ ਕੱਟੀ ਹੈ, ਕੋਈ ਡਰਦੀ ਕਰਦੀ ਨਹੀਂ।
ਬਾਕੀ ਵੀਰੇ ਅਗਲਾ ਕਹਿ ਦਿੰਦਾ ਬੇਟੀ ਕੱਟੀ ਦਸ ਹਜ਼ਾਰ ਦੀ ਮਿਲ ਜਾਂਦੀ ਵੀਰੇ, ਕੱਟੀ ਵੀ ਵੇਖੋ ਵੇਖਾ,
ਵੀਰ ਦੀ ਗੱਲ ਵੀ ਸਹੀ ਹੈ, ਵਿੱਚ ਵੀਰ ਕਹਿੰਦੇ ਨੇ ਵੀ ਛੋਟੀ ਕੱਟੀ ਮਤਲਬ ਦਸ ਬਾਰਾਂ ਹਜ਼ਾਰ ਦੀ ਮਿਲ ਜਾਂਦੀ ਹੈ। ਨਸਲ ਜਾਤ ਦਾ ਵੱਟਾ ਹੁੰਦਾ ਦੋਸਤੋ।
ਨਸਲ ਜਾਤ ਦਾ ਫਰਕ ਪੈਂਦਾ ਵੀਰੇ।
ਚੰਗੇ ਸੀਮਨ ਦੀ ਕੱਟੀ ਜੇ ਆਪਾਂ ਲਵਾਂਗੇ ਤਾਂ ਮੂਹਰੇ ਚੰਗੀ ਪੇਮੈਂਟ ਹੀ ਵਟਾਊਗੀ, ਚੰਗਾ ਦੁੱਧ ਦਾ ਰਿਕਾਰਡ ਦੇਊਗੀ। ਵੀਰੇ, ਜਿਹੜੀ ਚੌਥੇ ਨੰਬਰ ਤੇ ਹੀਫਰ ਦੇਖਦੇ ਆਂਗੇ, ਇਹਦੀ ਕੀ ਕੀ ਡਿਟੇਲ ਹੈਗੀ, ਕਿੰਨੇ ਕੁ ਉਮਰ ਦੀ ਹੈ?
ਇਹ ਵੀਰੇ ਦਸ ਮਹੀਨੇ ਦੀ ਆ।
ਦਸਾਂ ਕੁ ਮਹੀਨਿਆਂ ਦੀ ਬੱਸੀ ਦੀ ਉਮਰ ਆ, ਬਿਲਕੁਲ ਦੁੱਧ ਦੰਦ।
ਹਾਂ ਦੰਦੀ ਦੇ।
ਆਹ ਦੇਖ ਸਕਦੇ ਹੋ ਦੋਸਤੋ, ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਬੱਸੀ ਹੈਗੀ। ਚਾਰੇ ਹੀ ਨਗ ਵੀਰ ਦੇ ਬਹੁਤ ਸੁੰਦਰ ਨੇਗੇ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਜੇ ਕਿਸੇ ਵੀਰ ਨੇ ਚਾਰੇ ਲੈਣੇ ਨੇ ਤਾਂ ਚਾਰੇ ਵੀ ਲੈ ਸਕਦਾ।
ਇਹ ਵੀਰੇ ਫਾਰਮ ਚੋਂ ਲਈ ਵੀ ਆ, ਪਰ ਆਪਾਂ ਡਿਟੇਲ ਨਹੀਂ ਦੱਸਦੇ, ਨਹੀਂ ਆਪਾਂ ਨੂੰ ਪ੍ਰੋਪਰ ਪਤਾ, ਨਹੀਂ ਆਪਾਂ ਵੀਰੇ ਸੀਮਨ ਭਰਵਾਇਆ ਸੀਗਾ।
ਬੋ ਵੀਰ ਕਹਿੰਦਾ ਲਈ ਫਾਰਮ ਚੋਂ ਆ, ਡਿਟੇਲ ਆਪਾਂ ਨੂੰ ਪਤਾ ਨਹੀਂ।
ਮੰਨ
ਦੇਖੋ, ਐਵੇਂ ਕਹਦੀ ਪੀ ਡੀ ਐਫ ਦੇ ਕੇਨ ਦੀ ਹੈ, ਵਰਲਡ ਵਾਈਡ ਦੇ ਫਲਾਨੇ ਦੀ ਹੈ, ਕੋਈ ਡਿਟੇਲ ਨਹੀਂ ਪਤਾ। ਬਾਕੀ ਆਪਾਂ ਨੂੰ ਆਪ ਨੂੰ ਪਤਾ ਵੀ ਬੱਚਾ ਚੰਗਾ ਗਾ। ਪ੍ਰਿੰਟ ਪ੍ਰਿੰਟ ਬੱਸੀ ਦੇ ਬਹੁਤ ਸ਼ਾਨਦਾਰ ਨੇ, ਥਣ ਚਾਰ ਨੇ, ਕੋਈ ਫੋਟ ਛਾਂਗ ਨਹੀਂ, ਬਿਲਕੁਲ ਸਟਰੇਟਨੈਸ ਢੂਹੀ, ਲੈਗ ਸਕੋਰ ਵੀ ਚੰਗਾ ਬੱਸੀ ਦਾ ਦੇਖ ਸਕਦੇ ਹੋ ਦੋਸਤੋ। ਬੋਦੀ
ਜਾਂ ਜਿੰਨੀ ਕੁ ਚੀਜ਼ ਪਤਾ ਵੀਰੇ ਆਪਾਂ ਉਨੀ ਕੁ ਦੱਸਾਂਗੇ ਕੱਟੀਆਂ ਦਾ ਵੀ।
ਜਿੰਨੀ ਕੁ ਵੀਰ ਕਹਿੰਦਾ ਆਪਾਂ ਨੂੰ ਡਿਟੇਲ ਮਿਲੀ ਆ ਉਨੀ ਕੁ ਦੱਸਾਂਗੇ, ਝੂਠ ਤਪਾਨ ਨਹੀਂ ਮਾਰਨਾ, ਡੰਗਰ ਨੇ ਵਿਕਣਾ ਹੋਊ ਵਿਕ ਜੂਗਾ। ਬਾਕੀ ਅੱਜ ਕੱਲ੍ਹ ਸਾਨੂੰ ਦੋਸਤੋ ਪਤਾ ਹੀ ਆ ਵੀ ਹਰੇਕ ਵੀਰ ਸਿਆਣਾ ਗਾ। ਵੀਰੇ, ਮੰਨ ਲਓ ਵੀ ਉਮਰ ਦਸਾਂ ਕੁ ਮਹੀਨਿਆਂ ਦੀ ਹੈਗੀ, ਰੇਟ ਕੀ ਹੋਊਗਾ ਬੱਸੀ ਦਾ ਵਾਜਬ?
ਰੇਟ ਆਪਾਂ ਫੋਨ ਤੇ ਰੇਟ ਕਰ ਦਾਂਗੇ।
ਬੱਸੀ ਦਾ ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ। ਬੋਦੀ ਵਾਲੀ ਬੱਸੀ ਹੈ, ਚੰਗੀ ਸਮੀ ਪਲੀ ਜਾਤ ਕੁਆਲਿਟੀ ਵਾਲੀ, ਵਾਜਬ ਰੇਟ ਹੋਣਗੇ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਸੱਤ ਸੌ ਸਤਾਨਵੇਂ
ਅਠੱਤੀ ਚਾਰ ਬਿਆਸੀ ਵੀਰੇ।
ਅਠੱਤੀ ਚਾਰ ਬਿਆਸੀ ਵੀਰ ਦਾ ਮੋਬਾਈਲ ਨੰਬਰ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।